ਕੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਵੀ ਮਾਤਾ ਦੀ ਪੂਜਾ ਕੀਤੀ ਸੀ? ਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਵੀ ਦੇ ਭਗਤ ਸਨ? ਇਹ ਸਵਾਲ ਤੁਸੀਂ ਪਹਿਲਾਂ ਵੀ ਕਦੇ ਨਾ ਕਦੇ ਤਾਂ ਜ਼ਰੂਰ ਸੁਣਿਆ ਹੋਵੇਗਾ। ਕਈ ਵੀਡੀਓ ਇਸ ਮਸਲੇ ਉੱਪਰ ਬਣੀਆਂ ਹੋਈਆਂ ਤੇ ਕਈ ਕਿਤਾਬਾਂ ਵਿੱਚ ਇਸ ਬਾਰੇ ਉੱਤੇ ਲਿਖਿਆ ਹੋਇਆ ਹੈ। ਅੱਜ ਸਿੱਖ ਕੌਮ ਅੰਦਰ ਅਜਿਹੇ ਬਹੁਤ ਲੋਕ ਹਨ ਜੋ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦੇਵੀ ਦੇ ਭਗਤ ਸਨ। ਇਹਨਾਂ ਲੋਕਾਂ ਵੱਲੋਂ ਬਹੁਤ ਸਾਰੀਆਂ ਇਤਿਹਾਸਕ ਕਿਤਾਬਾਂ ਦੇ ਹਵਾਲੇ ਦਿੱਤੇ ਜਾਂਦੇ ਹਨ, ਕਈ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ। ਕਿਹਾ ਤਾਂ ਇੱਥੋਂ ਤੱਕ ਵੀ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਦੇਵੀ ਪ੍ਰਗਟ ਕੀਤੀ ਸੀ। ਗੁਰੂ ਸਾਹਿਬ ਨੇ ਹਵਨ ਕਰਵਾਇਆ ਤੇ ਦੇਵੀ ਨੂੰ ਆਪਣੀ ਚੀਚੀ ਤੇ ਕੱਟ ਲਗਾ ਕੇ ਆਪਣਾ ਲਹੂ ਭੇਂਟ ਕੀਤਾ ਸੀ। ਪੰਜ ਪਿਆਰਿਆਂ ਦੇ ਸੀਸ ਵੀ ਦੇਵੀ ਨੂੰ ਭੇਂਟ ਕੀਤੇ ਗਏ ਸਨ। ਪਰ ਇਸ ਵਿੱਚ ਕਿੰਨੀ ਕੁ ਸੱਚਾਈ ਹੈ? ਕੀ ਹੈ ਇਸ ਗੱਲ ਦੀ ਅਸਲੀਅਤ ਕਿ ਗੁਰੂ ਗੋਬਿੰਦ ਸਿੰਘ ਜੀ ਦੇਵੀ ਭਗਤ ਸਨ? ਕਿਹੜੀਆਂ ਕਿਤਾਬਾਂ ਵਿੱਚ ਇਹ ਸਭ ਕੁਝ ਲਿਖਿਆ ਹੋਇਆ? ਕੌਣ ਸਨ ਉਹ ਲੋਕ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਵੀ ਦਾ ਉਪਾਸਕ ਕਿਹਾ ਸੀ? ਇਸ ਪੂਰੇ ਮਸਲੇ ਤੇ ਅੱਜ ਦੇ ਇਸ ਐਪੀਸੋਡ ਵਿੱਚ ਤੁਹਾਡੇ ਨਾਲ ਖੁੱਲ੍ਹ ਕੇ ਗੱਲਬਾਤ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇਹ ਗੱਲ ਵੀ ਸਾਫ਼ ਕਰ ਦਈਏ ਕਿ ਸਾਡਾ ਮਕਸਦ ਕਿਸੇ ਵੀ ਧਰਮ ਨੂੰ ਨੀਚਾ ਦਿਖਾਉਣਾ ਜਾਂ ਉਸ ਨੂੰ ਗਲਤ ਬੋਲਣਾ ਕਦੇ ਵੀ ਨਹੀਂ ਹੈ। ਅਸੀਂ ਤਾਂ ਸਿਰਫ ਸਿੱਖ ਧਰਮ ਦੇ ਲੋਕਾਂ ਨੂੰ ਸਹੀ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਹਾਂ। ਸਾਡਾ ਮੰਤਵ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ। ਅੱਜ ਅਸੀਂ ਜੋ ਵੀ ਗੱਲਬਾਤ ਕਰਾਂਗੇ, ਉਹ ਤੱਥਾਂ ਅਤੇ ਸਬੂਤਾਂ ਦੇ ਆਧਾਰ ਤੇ ਕਰਾਂਗੇ। ਹੁਣ ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਇਹ ਗੱਲ ਕਿਸ ਨੇ ਕਹੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਵੀ ਦੇ ਉਪਾਸਕ ਸਨ, ਤਾਂ ਸਭ ਤੋਂ ਪਹਿਲਾਂ ਇਹ ਗੱਲ 1751 ਈਸਵੀ ਵਿੱਚ ਲਿਖੀ ਗਈ ਸੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਜੋਤੀ ਜੋਤ ਸਮਾਏ 43 ਸਾਲ ਹੋ ਗਏ ਸਨ। ਦੂਜੀ ਵਾਰ ਇੱਕ ਹੋਰ ਪੁਸਤਕ ਵਿੱਚ 1797 ਵਿੱਚ ਇਹ ਗੱਲ ਲਿਖੀ ਗਈ। ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਨੂੰ ਜੋਤੀ ਜੋਤ ਸਮਾਏ 90 ਸਾਲ ਹੋ ਗਏ ਸਨ। ਤੀਜੀ ਕਿਤਾਬ 1843 ਈਸਵੀ ਵਿੱਚ ਲਿਖੀ ਗਈ ਸੀ, ਗੁਰੂ ਗੋਬਿੰਦ ਸਿੰਘ ਜੀ ਦੇ 135 ਸਾਲ ਜੋਤੀ ਜੋਤ ਸਮਾਉਣ ਤੋਂ ਬਾਅਦ। ਚੌਥੀ ਕਿਤਾਬ 1882 ਵਿੱਚ ਲਿਖੀ ਗਈ, ਗੁਰੂ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ 174 ਸਾਲ ਬਾਅਦ। ਇਹ ਉਹ ਕਿਤਾਬਾਂ ਅਤੇ ਉਹ ਇਤਿਹਾਸਕਾਰ ਨੇ ਜਿਨ੍ਹਾਂ ਨੇ ਆਪਣੀਆਂ ਕਿਤਾਬਾਂ ਵਿੱਚ ਸਭ ਤੋਂ ਪਹਿਲਾਂ ਇਹ ਗੱਲ ਲਿਖੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀ ਦੀ ਪੂਜਾ ਕੀਤੀ ਹੈ ਤੇ ਗੁਰੂ ਸਾਹਿਬ ਦੇਵੀ ਦੇ ਉਪਾਸਕ ਹਨ। ਇਹਨਾਂ ਚਾਰਾਂ ਨੂੰ ਹੀ ਮੁੱਖ ਮੰਨ ਕੇ ਹੋਰ ਬਾਕੀ ਦੇ ਇਤਿਹਾਸਕਾਰਾਂ ਨੇ ਇਸ ਗੱਲ ਦੀ ਹਾਮੀ ਭਰੀ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕਿ ਇਹ ਕਿਤਾਬਾਂ ਲਿਖਣ ਵਾਲਿਆਂ ਨੇ ਕੀ ਇਤਿਹਾਸ ਲਿਖਿਆ ਗੁਰੂ ਸਾਹਿਬ ਬਾਬਤ, ਇਸ ਬਾਰੇ ਤੁਹਾਨੂੰ ਦੱਸਦੇ ਹਾਂ। ਇਹਨਾਂ ਇਤਿਹਾਸਕਾਰਾਂ ਮੁਤਾਬਕ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀ ਪ੍ਰਗਟ ਕਰਨ ਦਾ ਫੈਸਲਾ ਕੀਤਾ, ਤਾਂ ਦੇਵੀ ਨੂੰ ਪ੍ਰਗਟ ਕਰਨ ਵਾਸਤੇ ਪੰਡਤ ਬੁਲਾਏ ਗਏ। ਉਹਨਾਂ ਪੰਡਤਾਂ ਨੇ ਉਸ ਵਕਤ 1 ਲੱਖ ਰੁਪਏ ਆਪਣੀ ਭੇਟਾ ਦੱਸੀ ਤੇ 1.25 ਲੱਖ ਦੀ ਹਵਨ ਦੀ ਸਮੱਗਰੀ ਦੱਸੀ, ਫਿਰ ਜਾ ਕੇ ਦੇਵੀ ਪ੍ਰਗਟ ਹੋ ਸਕੇਗੀ। ਗੁਰੂ ਸਾਹਿਬ ਵੱਲੋਂ ਪੰਡਤਾਂ ਨੂੰ ਇਹ ਮਾਇਆ ਦੇ ਦਿੱਤੀ ਗਈ ਤੇ ਹਵਨ ਸ਼ੁਰੂ ਹੋ ਗਿਆ। ਕਈ ਮਹੀਨੇ ਹਵਨ ਚੱਲਦਾ ਰਿਹਾ। ਅਖੀਰ ਫਿਰ ਇੱਕ ਦਿਨ ਦੇਵੀ ਪ੍ਰਗਟ ਹੋ ਗਈ ਤੇ ਦੇਵੀ ਨੇ ਗੁਰੂ ਸਾਹਿਬ ਨੂੰ ਵਰ ਦਿੱਤਾ। ਇਹਨਾਂ ਇਤਿਹਾਸਕਾਰਾਂ ਦੀ ਇਹ ਮਨ ਘੜਤ ਕਹਾਣੀ ਸੁਣ ਕੇ ਤੁਹਾਡੇ ਮਨਾਂ ਵਿੱਚ ਵੀ ਕਈ ਤਰ੍ਹਾਂ ਦੇ ਸਵਾਲ ਆਏ ਹੋਣਗੇ, ਜਿਵੇਂ ਕਿ ਗੁਰੂ ਸਾਹਿਬ ਨੂੰ ਦੇਵੀ ਪ੍ਰਗਟ ਕਰਨ ਦੀ ਲੋੜ ਕਿਉਂ ਪਈ, ਕਿੱਥੇ ਹਵਨ ਕੀਤਾ ਗਿਆ ਸੀ, ਪੰਡਤ ਕਿਹੜੇ-ਕਿਹੜੇ ਸਨ, ਕਿੰਨਾ ਸਮਾਂ ਹਵਨ ਚੱਲਦਾ ਰਿਹਾ ਤੇ ਦੇਵੀ ਨੇ ਗੁਰੂ ਸਾਹਿਬ ਨੂੰ ਕੀ-ਕੀ ਵਰ ਦਿੱਤੇ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਇਹਨਾਂ ਇਤਿਹਾਸਕਾਰਾਂ ਦੀਆਂ ਕਿਤਾਬਾਂ ਵਿੱਚੋਂ ਹੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਨਾਲ ਹੀ ਇਹ ਗੱਲ ਵੀ ਕਲੀਅਰ ਹੋ ਜਾਊਗੀ ਕਿ ਇਹਨਾਂ ਦੀਆਂ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਹੈ। ਪਹਿਲਾ ਸਵਾਲ ਇਹ ਕਿ ਗੁਰੂ ਸਾਹਿਬ ਜੀ ਨੂੰ ਕੀ ਜ਼ਰੂਰਤ ਪੈ ਗਈ ਸੀ ਕਿ ਉਹਨਾਂ ਨੇ ਦੇਵੀ ਪ੍ਰਗਟ ਕਰਨ ਬਾਰੇ ਸੋਚਿਆ? ਤਾਂ ਇਸ ਸਵਾਲ ਦੇ ਜਵਾਬ ਵਿੱਚ ਪਹਿਲਾ ਇਤਿਹਾਸਕਾਰ ਲਿਖਦਾ ਹੈ ਕਿ ਜਦੋਂ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਂਦੀ ਸੀ ਤਾਂ ਸੰਗਤ ਨੇ ਆ ਕੇ ਗੁਰੂ ਸਾਹਿਬ ਜੀ ਪਾਸ ਸ਼ਿਕਾਇਤ ਕੀਤੀ ਕਿ ਗੁਰੂ ਸਾਹਿਬ, ਜਦੋਂ ਅਸੀਂ ਤੁਹਾਡੇ ਦਰਸ਼ਨਾਂ ਨੂੰ ਆਉਂਦੇ ਹਾਂ ਤਾਂ ਰਾਹ ਵਿੱਚ ਸਾਨੂੰ ਤੁਰਕ ਤੇ ਹਿੰਦੂ ਤੰਗ ਪਰੇਸ਼ਾਨ ਕਰਦੇ ਹਨ। ਇਹਨਾਂ ਅਖੌਤੀ ਇਤਿਹਾਸਕਾਰਾਂ ਮੁਤਾਬਕ ਗੁਰੂ ਸਾਹਿਬ ਨੇ ਉਹਨਾਂ ਸੰਗਤਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਇੱਕ ਇਹੋ ਜਿਹੀ ਸ਼ਕਤੀ ਬਖਸ਼ੂੰਗਾ ਜਿਸ ਨਾਲ ਤੁਸੀਂ ਸਭ ਤੋਂ ਤਾਕਤਵਰ ਹੋ ਜਾਓਗੇ। ਇਹ ਅਖੌਤੀ ਬ੍ਰਾਹਮਣਵਾਦੀ ਇਤਿਹਾਸਕਾਰ ਅੱਗੇ ਕਹਿੰਦੇ ਹਨ ਕਿ ਇੱਥੋਂ ਹੀ ਫਿਰ ਗੁਰੂ ਸਾਹਿਬ ਨੇ ਇਹ ਫੈਸਲਾ ਲਿਆ ਕਿ ਮੈਂ ਦੇਵੀ ਪ੍ਰਗਟ ਕਰਕੇ ਦੇਵੀ ਤੋਂ ਸ਼ਕਤੀ ਹਾਸਲ ਕਰਾਂਗਾ ਤਾਂ ਇਹੀ ਸ਼ਕਤੀ ਆਪਣੇ ਸਿੱਖਾਂ ਵਿੱਚ ਭਰ ਦਿਆਂਗਾ। ਦੂਜਾ ਅਖੌਤੀ ਬ੍ਰਾਹਮਣਵਾਦੀ ਇਤਿਹਾਸਕਾਰ ਮੁਤਾਬਕ ਇੱਕ ਦਿਨ ਗੁਰੂ ਸਾਹਿਬ ਕੋਲ ਕੁਝ ਸਿੱਖ ਮਹਾਭਾਰਤ ਦੀਆਂ ਗੱਲਾਂ ਕਰ ਰਹੇ ਸਨ ਕਿ ਮਹਾਭਾਰਤ ਦੇ ਵਿੱਚ ਜੰਗ ਵਿੱਚ ਲੜ ਰਹੇ ਭੀਮ ਵਿੱਚ ਇੰਨੀ ਤਾਕਤ ਸੀ ਕਿ ਉਹ ਹਾਥੀਆਂ ਨੂੰ ਅਸਮਾਨ ਵੱਲ ਸੁੱਟ ਦਿੰਦਾ ਸੀ, ਜੋ ਫਿਰ ਕਦੇ ਵਾਪਸ ਹੀ ਨਹੀਂ ਆਉਂਦੇ ਸਨ, ਤੇ ਭੀਮ ਨੇ ਇਹ ਤਾਕਤ ਦੇਵੀ ਤੋਂ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਗੁਰੂ ਸਾਹਿਬ ਨੇ ਵੀ ਦੇਵੀ ਪ੍ਰਗਟ ਕਰਨ ਦਾ ਫੈਸਲਾ ਲਿਆ। ਇਹ ਗੱਲ ਦੂਜਾ ਇਤਿਹਾਸਕਾਰ ਕਹਿੰਦਾ। ਹੁਣ ਦੂਜਾ ਵੱਡਾ ਸਵਾਲ ਇਹ ਕਿ ਹਵਨ ਕਿੱਥੇ ਕੀਤਾ ਗਿਆ, ਤਾਂ ਹਵਨ ਕਿੰਨਾ ਸਮਾਂ ਚੱਲਿਆ? ਇਸ ਦਾ ਜਵਾਬ ਦੇਵੀ ਪੂਜਾ ਦੀ ਸਭ ਤੋਂ ਪਹਿਲਾਂ ਗੱਲ ਕਰਨ ਵਾਲਾ ਇਤਿਹਾਸਕਾਰ ਲਿਖਦਾ ਹੈ ਕਿ ਇਹ ਹਵਨ ਗੁਰੂ ਸਾਹਿਬ ਨੇ ਗੰਗਾ ਦੇ ਕਿਨਾਰੇ ਕਰਵਾਇਆ ਸੀ। ਦੂਜਾ ਇਤਿਹਾਸਕਾਰ ਕਹਿੰਦਾ ਕਿ ਨੈਣਾ ਦੇਵੀ ਦੇ ਅਸਥਾਨ ਤੇ ਗੁਰੂ ਸਾਹਿਬ ਨੇ ਹਵਨ ਕੀਤਾ ਸੀ। ਤੇ ਅਗਲਾ ਸਵਾਲ ਕਿ ਹਵਨ ਕਿੰਨਾ ਸਮਾਂ ਚੱਲਿਆ, ਤਾਂ ਇਸ ਬਾਰੇ ਇਹ ਸਾਰੇ ਬ੍ਰਾਹਮਣਵਾਦੀ ਇਤਿਹਾਸਕਾਰ ਵੱਖੋ ਵੱਖਰੇ ਜਵਾਬ ਲਿਖਦੇ ਹਨ। ਕੋਈ ਕਹਿੰਦਾ ਹੈ ਕਿ ਗੁਰੂ ਸਾਹਿਬ ਦੇ ਸੁਪਨੇ ਵਿੱਚ 5 ਮਹੀਨਿਆਂ ਬਾਅਦ ਦੇਵੀ ਪ੍ਰਗਟ ਹੋਈ, ਕੋਈ ਕਹਿੰਦਾ ਹੈ ਕਿ 2 ਸਾਲ ਹਵਨ ਚੱਲਿਆ ਤੇ ਕੋਈ ਕਹਿੰਦਾ ਹੈ ਕਿ 3 ਸਾਲ ਹਵਨ ਚੱਲਦਾ ਰਿਹਾ। ਸਾਰੇ ਵੱਖੋ ਵੱਖਰਾ ਸਮਾਂ ਦੱਸ ਰਹੇ, ਪਰ ਤੁਸੀਂ ਸੋਚ ਕੇ ਦੇਖੋ ਕਿ ਉਸ ਵਕਤ ਜੰਗਾਂ ਯੁੱਧਾਂ ਦਾ ਸਮਾਂ ਚੱਲ ਰਿਹਾ ਸੀ। ਔਰੰਗਜ਼ੇਬ ਸਿੱਧਾ ਆਪਣੀ ਸੈਨਾ ਭੇਜ ਕੇ ਗੁਰੂ ਸਾਹਿਬ ਦੇ ਨਾਲ ਜੰਗ ਲੜ ਰਿਹਾ ਸੀ।
ਹਰ ਰੋਜ਼ ਖਾਲਸਾ ਪੰਥ ਨਿਤ ਨਵੀਂ ਮੁਹਿੰਮ ਤੇ ਰਹਿੰਦਾ ਸੀ। ਫਿਰ ਅਜਿਹੇ ਸਮੇਂ ਵਿੱਚ ਦਸਮ ਪਿਤਾ ਨੇ 3 ਸਾਲ ਦਾ ਸਮਾਂ ਸਿਰਫ ਹਵਨ ਕਰਨ ਵਾਸਤੇ ਹੀ ਕੱਢ ਦਿੱਤਾ, ਇਹ ਕਿਵੇਂ ਹੋ ਸਕਦਾ ਹੈ? ਇੱਕ ਬ੍ਰਾਹਮਣਵਾਦੀ ਅਖੌਤੀ ਇਤਿਹਾਸਕਾਰ ਤਾਂ ਇੱਥੋਂ ਤੱਕ ਲਿਖਦਾ ਕਿ ਗੁਰੂ ਸਾਹਿਬ ਆਪ 15-15 ਘੰਟੇ ਹਵਨ ਕਰਦੇ ਸਨ। ਪਰ ਸਭ ਤੋਂ ਵੱਡੀ ਗੱਲ ਇਹ ਕਿ ਜਦੋਂ ਇੱਕ 9 ਸਾਲ ਦੀ ਉਮਰ ਵਿੱਚ ਇੱਕ ਬਾਲ ਗੁਰੂ ਗੋਬਿੰਦ ਰਾਏ ਨੇ ਆਪਣੇ ਆਪ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਸ਼ਹੀਦੀ ਦੇਣ ਵਾਸਤੇ ਤੋਰਿਆ ਸੀ ਤੇ ਉਦੋਂ ਹੀ ਇਹ ਗੱਲ ਕੀਤੀ ਸੀ ਕਿ ਹੁਣ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਨਹੀਂ ਬਲਕਿ ਤਲਵਾਰ ਨਾਲ ਹੋਵੇਗਾ, ਤਾਂ ਉਹ ਇਹ ਬਾਲਕ ਕਿਵੇਂ ਕਹਿ ਸਕਦਾ ਹੈ ਕਿ ਮੈਂ ਪਹਿਲਾਂ ਦੇਵੀ ਤੋਂ ਸ਼ਕਤੀ ਲਵਾਂਗਾ, ਫੇਰ ਜੰਗ ਲੜਾਂਗਾ? ਅਗਲਾ ਸਵਾਲ ਇਹ ਹੈ ਕਿ ਗੁਰੂ ਸਾਹਿਬ ਦੇ ਸਾਹਮਣੇ ਦੇਵੀ ਕਿਸ ਰੂਪ ਵਿੱਚ ਪ੍ਰਗਟ ਹੋਈ ਸੀ? ਇਸ ਬਾਰੇ ਵੀ ਇਹਨਾਂ ਅਖੌਤੀ ਵਿਦਵਾਨਾਂ ਦੇ ਵੱਖੋ ਵੱਖਰੇ ਜਵਾਬ ਹਨ। ਕੋਈ ਕਹਿੰਦਾ ਹੈ ਕਿ ਦੇਵੀ ਦੇ ਦੋਹਾਂ ਹੱਥਾਂ ਵਿੱਚ ਰਾਖਸ਼ਾਂ ਦੇ ਸਿਰ ਫੜੇ ਹੋਏ ਸਨ। ਕੋਈ ਕਹਿੰਦਾ ਹੈ ਕਿ ਦੇਵੀ ਦੇ 8 ਹੱਥ ਸਨ ਤੇ 8 ਹੱਥਾਂ ਵਿੱਚ ਸ਼ਸਤਰ ਫੜੇ ਹੋਏ ਸਨ। ਕੋਈ ਲਿਖਦਾ ਹੈ ਕਿ ਦੇਵੀ ਸ਼ੇਰ ਤੇ ਸਵਾਰ ਸੀ। ਇੱਕ ਨੇ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਦੇਵੀ ਨਗਨ ਅਵਸਥਾ ਵਿੱਚ ਪ੍ਰਗਟ ਹੋਈ ਸੀ। ਇਹੀ ਇਤਿਹਾਸਕਾਰ ਇਹ ਵੀ ਲਿਖਦੇ ਹਨ ਕਿ ਦੇਵੀ ਦੇ ਸਿਰ ਮੰਗਣ ਤੇ ਗੁਰੂ ਸਾਹਿਬ ਨੇ ਸਿੱਖਾਂ ਦੇ ਸਿਰਾਂ ਦੀ ਬਲੀ ਦਿੱਤੀ ਸੀ। ਹੁਣ ਤੁਸੀਂ ਆਪ ਹੀ ਹਿਸਾਬ ਲਗਾ ਲਵੋ ਕਿ ਇਹਨਾਂ ਬ੍ਰਾਹਮਣਵਾਦੀ ਸੋਚਾਂ ਨੇ ਸਿੱਖਾਂ ਦੇ ਇਤਿਹਾਸ ਦੇ ਉੱਪਰ ਕਿਸ ਹੱਦ ਤੱਕ ਹਮਲੇ ਕੀਤੇ ਅਤੇ ਮਿਲਾਵਟ ਕੀਤੀ। ਅਗਲਾ ਸਵਾਲ ਇਹ ਕਿ ਦੇਵੀ ਨੇ ਗੁਰੂ ਸਾਹਿਬ ਨੂੰ ਕੀ ਵਰ ਦਿੱਤੇ ਸਨ, ਤਾਂ ਇਸ ਬਾਰੇ ਵਿੱਚ ਇਹ ਸਾਰੇ ਵੱਖੋ ਵੱਖ ਲਿਖਦੇ ਹਨ। ਕੋਈ ਕਹਿੰਦਾ ਹੈ ਕਿ ਦੇਵੀ ਨੇ ਗੁਰੂ ਸਾਹਿਬ ਨੂੰ ਤਲਵਾਰ ਭੇਟ ਕੀਤੀ, ਕੋਈ ਕਹਿੰਦਾ ਹੈ ਕਿ ਦੇਵੀ ਨੇ ਗੁਰੂ ਸਾਹਿਬ ਨੂੰ ਇੱਕ ਖੰਡਾ ਭੇਟ ਕੀਤਾ ਸੀ ਤੇ ਇਸੇ ਖੰਡੇ ਦੇ ਨਾਲ ਗੁਰੂ ਸਾਹਿਬ ਨੇ ਬਾਅਦ ਵਿੱਚ ਅੰਮ੍ਰਿਤ ਤਿਆਰ ਕੀਤਾ ਸੀ। ਤੀਜਾ ਇਹ ਅਖੌਤੀ ਵਿਦਵਾਨ ਲਿਖਦਾ ਹੈ ਕਿ ਗੁਰੂ ਜੀ ਨੂੰ ਦੇਵੀ ਨੇ ਇੱਕ ਕਟਾਰ ਭੇਟ ਕੀਤੀ ਸੀ। ਜਦੋਂ ਇਹ ਸਾਰੀਆਂ ਮਨ ਘੜਤ ਗੱਲਾਂ ਲਿਖੀਆਂ ਗਈਆਂ ਸਨ ਤਾਂ ਉਸ ਵਕਤ ਵੀ ਬਹੁਤ ਸਾਰੇ ਸਿੱਖ ਵਿਦਵਾਨ ਸਾਹਮਣੇ ਆਏ ਸਨ, ਜਿਨ੍ਹਾਂ ਨੇ ਸਿੱਖਾਂ ਨੂੰ ਦੱਸਿਆ ਸੀ ਕਿ ਇਹ ਸਭ ਝੂਠ ਹੈ, ਕੋਈ ਦੇਵੀ ਪ੍ਰਗਟ ਨਹੀਂ ਕੀਤੀ ਗਈ ਤੇ ਨਾ ਹੀ ਗੁਰੂ ਸਾਹਿਬ ਨੇ ਕੋਈ ਹਵਨ ਕੀਤਾ। ਕੁਝ ਸਿੱਖ ਇਤਿਹਾਸਕਾਰ ਇਹ ਜ਼ਰੂਰ ਦੱਸਦੇ ਹਨ ਕਿ ਸ੍ਰੀ ਅਨੰਦਪੁਰ ਸਾਹਿਬ ਵਿੱਚ ਇੱਕ ਕਾਂਸ਼ੀ ਰਾਮ ਨਾਮ ਦਾ ਇੱਕ ਪੰਡਤ ਪੁਜਾਰੀ ਰਹਿੰਦਾ ਸੀ, ਜੋ ਲੋਕਾਂ ਨੂੰ ਇਹ ਗੱਲ ਕਹਿੰਦਾ ਫਿਰਦਾ ਸੀ ਕਿ ਮੈਂ ਦੇਵੀ ਦੇ ਨਾਲ ਹਰ ਰੋਜ਼ ਗੱਲਬਾਤ ਕਰਦਾ ਹਾਂ, ਮੈਂ ਇਸ ਨੂੰ ਪ੍ਰਗਟ ਕਰ ਸਕਦਾ ਹਾਂ। ਇਹ ਗੱਲ ਸਿੱਖਾਂ ਨੇ ਗੁਰੂ ਸਾਹਿਬ ਨੂੰ ਦੱਸੀ ਤਾਂ ਗੁਰੂ ਜੀ ਨੇ ਉਸ ਕਾਂਸ਼ੀ ਰਾਮ ਪੰਡਤ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਤੂੰ ਦੇਵੀ ਪ੍ਰਗਟ ਕਰਕੇ ਦਿਖਾ। ਪੰਡਤ ਨੇ ਅੱਗੋਂ ਬਹਾਨਾ ਲਾਇਆ ਕਿ ਗੁਰੂ ਸਾਹਿਬ 2 ਲੱਖ ਰੁਪਏ ਭੇਟਾ ਅਤੇ ਸਮੱਗਰੀ ਤੇ ਲੱਗ ਜਾਂਦੇ ਹਨ, ਫੇਰ ਜਾ ਕੇ ਦੇਵੀ ਪ੍ਰਗਟ ਹੋਵੇਗੀ ਤੇ ਇੱਕ ਬਹੁਤ ਵੱਡਾ ਹਵਨ ਕਰਨਾ ਪਵੇਗਾ। ਗੁਰੂ ਸਾਹਿਬ ਨੇ ਸਭ ਕੁਝ ਉਸ ਪੰਡਤ ਦੇ ਸਾਹਮਣੇ ਰੱਖ ਦਿੱਤਾ। ਪੰਡਤ ਨੇ ਸਾਰੀ ਸਮੱਗਰੀ ਲੈ ਕੇ ਨੈਣਾ ਦੇਵੀ ਵਾਲੇ ਅਸਥਾਨ ਤੇ ਹਵਨ ਕਰਨ ਵਾਸਤੇ ਆਪਣੇ ਚੇਲੇ ਚਪਟਿਆਂ ਨਾਲ ਧੂਣਾ ਲਾ ਦਿੱਤਾ। ਕਈ ਮਹੀਨੇ ਗੁਜ਼ਰ ਗਏ ਪਰ ਦੇਵੀ ਪ੍ਰਗਟ ਨਾ ਹੋਈ। ਗੁਰੂ ਸਾਹਿਬ ਨੇ ਪੁਜਾਰੀ ਨੂੰ ਜਾ ਕੇ ਪੁੱਛਿਆ ਕਿ ਕਿੱਥੇ ਹੈ ਦੇਵੀ, ਤਾਂ ਪੁਜਾਰੀ ਨੇ ਅੱਗੋਂ ਹੋਰ ਹੀ ਇਹ ਬਹਾਨਾ ਬਣਾ ਦਿੱਤਾ ਕਿ ਗੁਰੂ ਜੀ, ਦੇਵੀ ਇੱਕ ਸੱਚੇ ਸੁੱਚੇ ਬੰਦੇ ਦੀ ਬਲੀ ਮੰਗਦੀ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਪੁਜਾਰੀ ਜੀ, ਤੁਹਾਡੇ ਤੋਂ ਵੱਧ ਸੱਚਾ ਸੁੱਚਾ ਕੌਣ ਹੈ? ਲਿਆਓ, ਤੁਹਾਨੂੰ ਅਸੀਂ ਤੁਹਾਡੀ ਬਲੀ ਦੇ ਕੇ ਤੁਹਾਨੂੰ ਦੇਵੀ ਅੱਗੇ ਭੇਂਟ ਕਰ ਦਿੰਦੇ ਹਾਂ ਤੇ ਫਿਰ ਜਦੋਂ ਦੇਵੀ ਪ੍ਰਗਟ ਹੋ ਗਈ ਤਾਂ ਉਦੋਂ ਦੇਵੀ ਨੂੰ ਕਹਿ ਕੇ ਤੁਹਾਨੂੰ ਫਿਰ ਜਿਉਂਦਾ ਕਰਵਾ ਲਵਾਂਗੇ। ਪੁਜਾਰੀ ਦਾ ਝੂਠ ਫੜਿਆ ਗਿਆ ਸੀ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਤੇ ਡਿੱਗ ਕੇ ਮਾਫੀਆਂ ਮੰਗਣ ਲੱਗਾ। ਉਸ ਵਕਤ ਗੁਰੂ ਸਾਹਿਬ ਨੇ ਹਵਨ ਦੀ ਸਾਰੀ ਸਮੱਗਰੀ ਅੱਗ ਵਿੱਚ ਸੁਟਵਾ ਦਿੱਤੀ ਤੇ ਆਪਣੇ ਕਮਰ ਕੱਸੇ ਵਿੱਚੋਂ ਸ੍ਰੀ ਸਾਹਿਬ ਕੱਢਿਆ ਕਿ ਆਹੀ ਹੈ ਭਗੌਤੀ, ਆਹੀ ਹੈ ਸ਼ਕਤੀ, ਹੋਰ ਕੋਈ ਦੇਵੀ ਨਹੀਂ। ਇਸੇ ਸਾਖੀ ਤੋਂ ਹੀ ਅਗਾਂਹ ਫਿਰ ਦੇਵੀ ਪ੍ਰਗਟ ਕਰਨ ਵਾਲੀ ਅਫਵਾਹ ਬ੍ਰਾਹਮਣਵਾਦੀ ਲੋਕਾਂ ਵੱਲੋਂ ਫੈਲਾ ਦਿੱਤੀ ਗਈ। ਪਰ ਉੱਥੇ ਕੁਝ ਸਿੱਖ ਇਤਿਹਾਸਕਾਰ ਇਸ ਸਾਖੀ ਨੂੰ ਵੀ ਸੱਚ ਨਹੀਂ ਮੰਨਦੇ। ਅਖੀਰ ਹੁਣ ਸਵਾਲ ਇਹ ਉੱਠਦਾ ਹੈ ਕਿ ਕਿਹੜਾ ਇਤਿਹਾਸ ਮੰਨਿਆ ਜਾਵੇ? ਤਾਂ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਕਿਸੇ ਵੀ ਇਤਿਹਾਸ ਨੂੰ ਗੁਰਬਾਣੀ ਦੀ ਕਸਵੱਟੀ ਤੇ ਪਰਖ ਲਿਆ ਕਰੋ। ਜੇਕਰ ਉਹ ਗੁਰਬਾਣੀ ਦੀ ਕਸਵੱਟੀ ਤੇ ਖਰਾ ਉਤਰਦਾ ਹੈ ਤਾਂ ਉਹ ਬਿਲਕੁਲ ਠੀਕ ਹੈ। ਸੋ ਇਹ ਸੀ ਅਸਲੀਅਤ ਗੁਰੂ ਗੋਬਿੰਦ ਸਿੰਘ ਜੀ ਦੇ ਦੇਵੀ ਪ੍ਰਗਟ ਕਰਨ ਅਤੇ ਦੇਵੀ ਭਗਤ ਹੋਣ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।